ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਜੀ ਅੱਜ ਪਲੇਨ ਪੀਸ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਕੱਟ ਰਹਿਣ ਵਾਲੀ ਹੈ ਵੱਡੀ, 5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਚੈੱਕ ਬਰਬਰੀ ਦੇ ਵਿੱਚ ਸਾਰੇ ਪੀਸ ਰਹਿਣਗੇ ਜੀ, ਮੁਫਤ ਲਾਲ ਦੇ ਜਿਹੜੇ ਸਾਰੇ ਪੀਸ ਰਹਿਣ ਵਾਲੇ ਆ ਜੀ। ਤੇ ਸਟੱਫ ਬਿਲਕੁਲ ਪਿਓਰ ਕਾਟਨ ਰਹਿਣ ਵਾਲਾ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਰਹਿਣਾ, ਬਿਲਕੁਲ ਪਿਓਰ ਕਾਟਨ ਸਟੱਫ ਮਿਲਣਾ ਤੁਹਾਨੂੰ ਬਰਬਰੀ ਚੈੱਕ ਦੇ ਵਿੱਚ। ਤੇ ਕਲਰ ਸਭ ਤਰ੍ਹਾਂ ਦੇ ਅਵੇਲੇਬਲ ਹੈ ਤੇ ਕਾਫੀ ਸਟਾਕ ਸਾਡੇ ਕੋਲੇ ਪਹੁੰਚ ਚੁੱਕਾ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਐਦਾਂ ਦੇ ਸੋਹਣੇ ਸੋਹਣੇ ਪੀਸ ਲੈਣ ਦੇ ਲਈ। ਮੇਰੀ ਸ਼ਾਪ ਤੇ ਆਉਣ ਲਈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਕ੍ਰਾਸ ਕਰਕੇ ਆਉਣਾ ਪਊਗਾ ਜੀ। ਰੇਲਵੇ ਪੁਲ ਕ੍ਰਾਸ ਕਰਕੇ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤਾਂ ਜਿਹੜੀ ਸਭ ਤੋਂ ਪਹਿਲੀ ਗਲੀ ਮੁੜਨੀ ਹੈ ਜੀ, ਗਲੀ ਦਾ ਨਾਮ ਹੈ ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੂਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਗਲੀ 'ਚ ਐਂਟਰ ਕਰਨਾ ਤੁਸੀਂ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇ ਕਿਸੇ ਨੂੰ ਪੁੱਛਣਾ ਤਾਂ ਤੁਸੀਂ ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਪੁੱਛਣਾ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਲਓ ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਅੱਜ ਚੈੱਕ ਬਰਬਰੀ ਦੇ ਪੀਸ। 5 ਮੀਟਰ ਦੀ ਕੱਟ ਵਿੱਚ ਰਹਿਣਗੇ, ਪੂਰੀ ਕੱਟ ਮਿਲੂਗੀ, ਕੋਈ ਛੋਟੀ ਕੱਟ ਨਹੀਂ ਮਿਲਣ ਵਾਲੀ। ਪ੍ਰਾਈਸ ਸਿਰਫ ਰੱਖਿਆ ਸੀ 460 ਦੇ ਵਿੱਚ ਤੁਹਾਨੂੰ ਅੱਜ ਅਸੀਂ ਪੀਸ ਦੇ ਰਹੇ ਹਾਂ ਜੀ ਬਰਬਰੀ ਚੈੱਕ ਦਾ। 550 ਵਾਲਾ ਸੂਟ ਤੁਹਾਨੂੰ ਮਿਲ ਰਿਹਾ ਅੱਜ 460 ਦੇ ਵਿੱਚ, ਉਹ ਵੀ 5 ਮੀਟਰ ਦੀ ਕੱਟ ਦੇ ਵਿੱਚ। ਲਓ ਤੁਹਾਨੂੰ ਥੋੜੇ ਜਿਹੇ ਪੀਸ ਓਪਨ ਕਰਕੇ ਦਿਖਾਵਾਂਗੇ, ਜਿਹੜਾ ਪੀਸ ਤੁਸੀਂ ਸਿਲੈਕਟ ਕਰਨਾ ਉਹ ਸਿਲੈਕਟ ਕਰਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸੂਟ ਦਿਖਾਵਾਂਗੇ ਜੋ ਸਾਡੇ ਕੋਲੇ ਬੁਟੀਕ ਵਰਕ ਦੇ ਵਿੱਚ ਰੈਡੀ ਹੋਇਆ ਜੀ ਸੂਟ, ਤੇ ਤੁਸੀਂ ਐਦਾਂ ਦਾ ਇਸ ਸੂਟ ਦੇ ਉੱਪਰ ਵੀ ਡਿਜ਼ਾਈਨ ਕਰ ਸਕਦੇ ਹੋ ਜੀ। ਚੈੱਕ ਕਰੋ ਜੀ, ਇਹ ਅਸੀਂ ਆਪਣੇ ਕਸਟਮਰ ਦੇ ਸੂਟ ਰੈਡੀ ਕੀਤੇ ਆ ਜੀ। ਇਹ ਰਹੂਗਾ ਜੀ ਪਿਓਰ ਔਰਗੈਂਜ਼ਾ ਦੇ ਵਿੱਚ, ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਹੈ ਜੀ। ਦੇਖੋ ਬਹੁਤ ਸੋਹਣਾ ਸੂਟ ਰੈਡੀ ਹੋਇਆ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਛੋਟੇ ਛੋਟੇ ਫਲਾਵਰ ਮਿਲਣਗੇ। ਠੀਕ ਹੈ ਜੀ, ਬੈਲ ਸਲੀਵਸ ਬਣੀਆਂ ਹੋਈਆਂ ਜੀ, ਪੂਰੀਆਂ ਵਰਕ ਵਾਲੀਆਂ, ਪਿਓਰ ਔਰਗੈਂਜ਼ਾ ਦੇ ਉੱਪਰ ਰਹੂਗਾ ਤੇ ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਜੀ ਇਹਨੂੰ ਆਫ ਵਾਈਟ ਕਲਰ ਦੀ। ਤੇ ਜੋ ਬਾਟਮ ਅਸੀਂ ਰੈਡੀ ਕੀਤੀ ਹੈ, ਦੇਖੋ ਜੀ, ਸਟ੍ਰੇਟ ਬਾਟਮ ਤੇ ਆਫ ਵਾਈਟ ਦੇ ਵਿੱਚ ਬਾਟਮ ਰੈਡੀ ਹੋਈ ਹੈ। ਬਾਟਮ ਦੇ ਉੱਪਰ ਵੀ ਜਿਹੜੀ ਬਾਟਮ ਹੈ ਜੀ, ਉਹ ਵੀ ਰਹੂਗੀ ਪਿਓਰ ਔਰਗੈਂਜ਼ਾ ਦੇ ਵਿੱਚ। ਚੈੱਕ ਕਰੋ ਜੀ, ਪਿਓਰ ਔਰਗੈਂਜ਼ਾ ਦੇ ਵਿੱਚ ਤੇ ਪੂਰਾ ਫੁੱਲ ਹੈਵੀ ਵਰਕ ਹੈ ਬਾਟਮ ਦੇ ਉੱਪਰ। ਬਾਟਮ ਚੈੱਕ ਕਰ ਸਕਦੇ ਹੋ ਜੀ। ਦੇਖੋ ਜੀ, ਪੂਰਾ ਫੁੱਲ ਹੈਵੀ ਬਾਟਮ ਦੇ ਉੱਪਰ ਵਰਕ ਰਹੂਗਾ। ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਬਹੁਤ ਪਿਆਰੀ ਫਿਨਿਸ਼ਿੰਗ ਹੈ ਜੀ ਇਹਦੀ ਵਰਕ ਦੀ, ਚੈੱਕ ਕਰੋ ਜੀ।
ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਇਹ, ਪਰ ਜਿਹੜਾ ਰੈਡੀ ਆ ਉਹ ਸਾਡੇ ਕਸਟਮਰ ਨੇ ਔਰਗੈਂਜ਼ਾ ਤੇ ਕਰਵਾਇਆ। ਦੇਖੋ ਜੀ, ਕਿਸੇ ਵੀ ਸਟੱਫ ਤੇ ਤੁਸੀਂ ਇਹ ਵਾਲਾ ਸੂਟ ਰੈਡੀ ਕਰ ਸਕਦੇ ਹੋ, ਕਾਟਨ ਉੱਪਰ ਵੀ ਰੈਡੀ ਕਰ ਸਕਦੇ ਹੋ। ਵਾਈਟ ਬਾਟਮ ਨਾਲ ਪੂਰੀ ਫੁੱਲ ਹੈਵੀ ਬਾਟਮ ਹੈ ਤੇ ਜੋ ਦੁਪੱਟਾ ਰੈਡੀ ਹੋਇਆ ਉਹ ਦੇਖ ਸਕਦੇ ਹੋ ਤੁਸੀਂ, ਔਰਗੈਂਜ਼ਾ ਦਾ ਹੀ ਦੁਪੱਟਾ ਰੈਡੀ ਹੋਇਆ ਸੀ। ਇਹ ਵਾਲਾ ਰਹੂਗਾ ਜੀ, ਫਿਨਿਸ਼ਿੰਗ ਪੱਟੀ ਦਿੱਤੀ ਹੈ ਦੁਪੱਟੇ ਉੱਪਰ। ਇਹ ਵਾਲਾ ਰਹੂਗਾ ਜੀ ਦੁਪੱਟਾ, ਠੀਕ ਹੈ ਜੀ। ਇਹ ਵਾਲੀ ਰਹੂਗੀ ਜੀ ਬਾਟਮ ਦੇ ਨਾਲ, ਬਹੁਤ ਹੀ ਪਿਆਰੀ ਸੀ। ਠੀਕ ਹੈ, ਜੇਕਰ ਤੁਸੀਂ ਇਦਾਂ ਦੇ ਸੂਟ ਸਾਡੇ ਕੋਲੋਂ ਰੈਡੀ ਕਰਵਾਉਣੇ ਆ, ਆਰਡਰ ਤੇ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਔਰਗੈਂਜ਼ਾ ਦਾ ਦੁਪੱਟਾ, ਦੇਖੋ ਜੀ। ਇਸ ਤੋਂ ਅੱਗੇ ਸਾਡੇ ਕੋਲ ਦੋ ਸੂਟ ਰੈਡੀ ਹੋਇਆ ਪੇਂਟ ਦੇ ਵਿੱਚ, ਕਾਫੀ ਡਿਜ਼ਾਈਨ ਪਸੰਦ ਕੀਤਾ ਗਿਆ ਜੀ ਇਹ ਵਾਲਾ। ਤੇ ਇੱਕ ਦੋ ਸੂਟ ਹੋਰ ਰੈਡੀ ਹੋ ਕੇ ਆਏ ਆ ਜੀ ਸਾਡੇ ਕੋਲੇ ਔਰ ਆਰਕੰਡੀ ਦੇ ਵਿੱਚ। ਦੇਖੋ, ਇਹਨਾਂ ਨੂੰ ਸੀਤਾ ਵੀ ਗਿਆ, ਫਿਨਿਸ਼ਿੰਗ ਵੀ ਦਿੱਤੀ ਗਈ ਹੈ। ਦੇਖੋ, ਬਹੁਤ ਪਿਆਰਾ ਸੂਟ ਰੈਡੀ ਹੋਇਆ। ਐਦਾਂ ਹੀ ਲੈਸ ਦਿੱਤੀ ਗਈ ਹੈ, ਨਾਲ ਫਿਨਿਸ਼ਿੰਗ ਪੱਟੀ ਵੀ ਦਿੱਤੀ ਗਈ ਹੈ। ਚੈੱਕ ਕਰੋ ਜੀ, ਕਲਰ ਥੋੜਾ ਜਿਹਾ ਡਲ ਆ ਰਿਹਾ, ਪਰ ਮਿੱਠਾ ਜਿਹਾ ਔਰੰਜ ਕਲਰ ਰਹਿਣ ਵਾਲਾ। ਬਿਲਕੁਲ ਕਲਰ ਡਲ ਆ ਰਿਹਾ ਵੀਡੀਓ ਦੇ ਵਿੱਚ, ਪਰ ਮਿੱਠਾ ਜਿਹਾ ਔਰੰਜ ਕਲਰ ਰਹਿਣ ਵਾਲਾ। ਇਹਦੇ ਨਾਲ ਦੁਪੱਟਾ ਲਾਇਆ ਜੀ ਔਰਗੈਂਜ਼ਾ ਦਾ। ਪਹਿਲਾਂ ਅਸੀਂ ਆਰਗੰਡੀ ਦੇ ਦੁਪੱਟੇ ਲਗਾਏ ਸੀ, ਪਰ ਇਹਦੇ ਨਾਲ ਉਹਨਾਂ ਨੇ ਔਰਗੈਂਜ਼ਾ ਦੇ ਦੁਪੱਟੇ ਲਗਾਏ ਆ ਜੀ। ਚੈੱਕ ਕਰੋ, ਇਹ ਵਾਲਾ ਲਗਾਇਆ ਜੀ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੇ ਉੱਪਰ ਵੀ ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ, ਲੈਸ ਦਿੱਤੀ ਗਈ ਹੈ ਜੀ, ਦੇਖ ਸਕਦੇ ਹੋ ਜੀ। ਇਹ ਵਾਲਾ ਲਗਾਇਆ ਔਰਗੈਂਜ਼ਾ ਦਾ ਦੁਪੱਟਾ ਜੀ। ਠੀਕ ਹੈ ਜੀ, ਸੇਮ ਦੋ ਸੂਟ ਰੈਡੀ ਹੋਏ ਆ, ਸੇਮ ਡਿਜ਼ਾਈਨ ਦੇ ਵਿੱਚ, ਸੇਮ ਕਲਰ ਦੇ ਵਿੱਚ। ਠੀਕ ਹੈ ਜੀ, ਸੇਮ ਕਲਰ ਵਿੱਚ। ਕਲਰ ਹੈ ਜੀ ਉਹ ਸੇਮ ਸੂਟ ਦਾ ਕਲਰ ਹੈ, ਪਰ ਵੀਡੀਓ ਦੇ ਵਿੱਚ ਔਰ ਕਿਉਂਕਿ ਆਰਕੰਡੀ ਰਹਿ ਰਿਹਾ ਜੀ, ਇਹ ਔਰਗੈਂਜ਼ਾ ਰਿਹਾ, ਥੋੜਾ ਜਿਹਾ ਕਲਰ ਚੇਂਜ ਆ ਰਿਹਾ, ਪਰ ਚੇਂਜ ਨਹੀਂ ਹੈ, ਬਿਲਕੁਲ ਮੈਚ ਕਲਰ ਹੈ ਜੀ ਇਹ ਨਾਲ। ਠੀਕ ਹੈ ਜੀ, ਦੁਪੱਟੇ ਦਾ ਕਲਰ ਸੇਮ ਆ ਰਿਹਾ, ਉਹੀ ਸੂਟ ਦਾ ਕਲਰ ਹੈ ਜੀ। ਠੀਕ ਹੈ ਜੀ, ਹੁਣ ਦਿਖਾਵਾਂਗੇ ਅਸੀਂ ਤੁਹਾਨੂੰ ਪਲੇਨ ਪੀਸ। ਚੈੱਕ ਕਰੋ ਜੀ ਪਲੇਨ ਪੀਸ। ਦੇਖ ਸਕਦੇ ਹੋ ਜੀ, ਚੈੱਕ ਬਰਬਰੀ ਹੈ। ਨਜ਼ਦੀਕ ਤੋਂ ਸਟੱਫ ਚੈੱਕ ਕਰੋ, ਚੈੱਕ ਬਰਬਰੀ ਹੈ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ ਜੀ, ਬਿਲਕੁਲ ਸੌਫਟ। ਕੰਨੀ ਤੋਂ ਵੀ ਚੈੱਕ ਕਰ ਸਕਦੇ ਹੋ, ਕੱਚੀ ਕੰਨੀ ਰਹਿਣ ਵਾਲੀ ਹੈ ਤੇ ਸੌਫਟ ਸਟੱਫ ਹੈ, ਬਿਲਕੁਲ ਸੌਫਟ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। 5 ਮੀਟਰ ਦੀ ਕੱਟ ਵਿੱਚ ਮਿਲੂਗਾ ਤੁਹਾਨੂੰ ਸੂਟ। ਪ੍ਰਾਈਸ ਰਹੂਗੀ 460, 92 ਰੁਪਏ ਮੀਟਰ ਪੈਣ ਵਾਲਾ ਜੀ। ਕਲਰ ਚੈੱਕ ਕਰੋ, ਬਹੁਤ ਪਿਆਰਾ ਲਾਈਟ ਸਕਾਈ ਕਲਰ ਆਊਗਾ ਜੀ, ਲਾਈਟ ਸਕਾਈ ਕਲਰ, ਚੈੱਕ ਬਰਬਰੀ ਰਹੂਗਾ ਜੀ। ਪ੍ਰਾਈਸ ਰਹੂਗੀ ਜੀ 92 ਰੁਪਏ ਪਰ ਮੀਟਰ, 460 ਦਾ ਸੂਟ ਪੈਣਾ ਜੀ। ਲਾਈਟ ਲਵੰਡਰ ਕਲਰ ਆਊਗਾ ਜੀ, ਚੈੱਕ ਕਰੋ ਜੀ, ਲਾਈਟ ਲਵੰਡਰ ਕਲਰ ਆਉਣ ਵਾਲਾ ਹੈ।
ਲਾਈਟ ਰੈਸਟ ਜਿਹਾ ਕਲਰ ਹੈ ਜੀ, ਔਰੰਜ ਮਿੱਠਾ ਜਿਹਾ ਕਲਰ, ਔਰੰਜ ਰੈਸਟ ਜਿਹਾ ਕਲਰ ਹੈ ਜੀ ਲਾਈਟ। ਦੇਖੋ ਜੀ, ਕਲਰ ਸਿਲੈਕਟ ਕਰੀ ਚੱਲੋ। ਇਹ ਵੀ ਸਕਾਈ ਦੇ ਵਿੱਚ ਆਊਗਾ, ਥੋੜਾ ਜਿਹਾ ਕਲਰ ਚੇਂਜ ਆ ਉਹਦੇ ਨਾਲੋਂ। ਦੇਖੋ ਜੀ, 5 ਮੀਟਰ ਦੀ ਕੱਟ ਵਿੱਚ ਰਹਿਣਗੇ ਅੱਜ ਦੇ ਪੀਸ। ਠੀਕ ਹੈ ਜੀ, ਆਹ ਦੇਖੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਇੰਗਲਿਸ਼ ਕਲਰ ਰਹਿਣ ਵਾਲਾ ਇਹ। ਠੀਕ ਹੈ ਜੀ, ਇਹ ਵਾਲਾ ਆਊਗਾ ਲਾਈਟ ਪਰਪਲ ਜਿਹਾ ਕਲਰ, ਲਾਈਟ ਵਾਈਨ ਕਲਰ ਵੀ ਕਹਿ ਸਕਦੇ ਹਾਂ। ਸਟੱਫ ਰਹੂਗਾ ਜੀ ਬਿਲਕੁਲ ਚੈੱਕ ਬਰਬਰੀ। ਨਜ਼ਦੀਕ ਤੋਂ ਦੇਖੋ ਜੀ, ਬਿਲਕੁਲ ਪਿਓਰ ਕਾਟਨ, ਕਿਸੇ ਤਰ੍ਹਾਂ ਦਾ ਮਿਕਸ ਨਹੀਂ ਰਹਿਣ ਵਾਲਾ। ਪ੍ਰਾਈਸ ਰਹਿਣ ਵਾਲੀ ਹੈ ਸਿਰਫ 460 ਦੇ ਵਿੱਚ ਤੁਸੀਂ ਸੂਟ ਸਾਡੇ ਕੋਲ ਲੈ ਸਕਦੇ ਹੋ। 550 ਵਾਲਾ ਸੂਟ ਤੁਹਾਨੂੰ ਅੱਜ ਮਿਲ ਰਿਹਾ 460 ਦੇ ਵਿੱਚ, ਉਹ ਵੀ ਕੱਟ ਪੀਸਾਂ ਦੇ ਵਿੱਚ। ਇਹ ਆਊਗਾ ਜੀ ਗਾਜਰੀ ਕਲਰ, ਇਹ ਆਊਗਾ ਜੀ ਮਾਊਸ ਕਲਰ। ਦੇਖੋ ਜੀ, ਇਹ ਮਾਊਸ ਕਲਰ ਆਊਗਾ ਜੀ, ਇਹ ਮਾਊਸ ਕਲਰ ਆਊਗਾ। ਠੀਕ ਹੈ, ਇਹ ਆਊਗਾ ਜੀ ਮਸਟਰਡ ਕਲਰ, ਇਹ ਮਸਟਰਡ ਕਲਰ ਆਉਣ ਵਾਲਾ ਹੈ। ਦੇਖੋ ਜੀ, ਇਹ ਮਸਟਰਡ ਕਲਰ ਆਊਗਾ। ਇਹ ਆਊਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਆਊਗਾ, ਮਾਊਸ ਇਹਨੂੰ ਕਹਿ ਸਕਦੇ ਹਾਂ ਅਸੀਂ, ਲਾਈਟ ਕਾਫੀ ਜਿਹਾ ਸ਼ੇਡ ਵੀ ਆ ਸਕਦਾ, ਇੰਗਲਿਸ਼ ਜਿਹਾ ਕਲਰ ਹੈ ਜੀ। ਤੁਸੀਂ ਦੇਖ ਸਕਦੇ ਹੋ ਜੋ ਕੈਮਰੇ 'ਚ ਆ ਰਿਹਾ, ਬਿਲਕੁਲ ਸਹੀ ਕਲਰ ਆ ਰਿਹਾ। ਠੀਕ ਹੈ ਜੀ, ਇਹ ਆਊਗਾ ਜੀ ਪੀਚ ਜਿਹਾ ਕਲਰ ਆਊਗਾ, ਸਕਿਨ ਪੀਚ ਜਿਹਾ ਕਲਰ ਆਉਣ ਵਾਲਾ। ਠੀਕ ਹੈ ਜੀ, ਇਹਦੇ ਵਿੱਚ ਆਊਗਾ ਜੀ ਇਹ ਮਹਿੰਦੀ ਕਲਰ, ਨਿਓਨ ਮਹਿੰਦੀ ਕਲਰ ਆਊਗਾ, ਮਹਿੰਦੀ ਕਲਰ ਆਊਗਾ ਜੀ। ਇਹ ਥੋੜਾ ਜਿਹਾ ਡਾਰਕ ਪੀਚ ਕਲਰ ਆ ਗਿਆ, ਥੋੜਾ ਜਿਹਾ ਡਾਰਕ ਪੀਚ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਆਊਗਾ ਜੀ ਲਾਈਟ ਪਰਪਲ ਜਿਹਾ ਕਲਰ। ਠੀਕ ਹੈ ਜੀ, ਲਾਈਟ ਪਰਪਲ ਕਲਰ ਆਊਗਾ। ਤੇ ਇਹ ਆਊਗਾ ਨਿਓਨ ਮਹਿੰਦੀ ਕਲਰ, ਨਿਓਨ ਮਹਿੰਦੀ ਕਲਰ। ਇਹ ਫਿਰ ਰੈਸਟ ਕਲਰ ਆ ਗਿਆ ਜੀ, ਦੇਖ ਸਕਦੇ ਹੋ ਤੁਸੀਂ, ਰੈਸਟ ਕਲਰ ਆਊਗਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਮਸਟਰਡ ਕਲਰ ਆ ਗਿਆ। ਇਹ ਲਾਈਟ ਲਵੰਡਰ ਕਲਰ ਆ ਗਿਆ। ਇਹ ਲਾਈਟ ਸਕਾਈ ਬਲੂ, ਡਾਰਕ ਜਿਹਾ ਸਕਾਈ ਬਲੂ ਕਲਰ ਆ ਗਿਆ ਜੀ, ਬਹੁਤ ਪਿਆਰਾ ਜਿਹਾ ਬਲੂ ਜਿਹਾ, ਲਾਈਟ ਬਲੂ ਜਿਹਾ ਕਲਰ ਵੀ ਕਹਿ ਸਕਦੇ ਆ। ਇਹ ਆ ਗਿਆ ਸਕਿਨ ਕਲਰ ਜੀ। ਬਹੁਤ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਇਹਦੇ ਵਿੱਚ ਸਾਰੇ ਸੂਟਾਂ ਦੇ। ਇਹ ਆ ਗਿਆ ਜੀ ਮਾਊਸ ਕਲਰ, ਮਾਊਸ ਕਲਰ ਆ ਗਿਆ ਜੀ। ਇਹ ਲਾਈਟ ਲਵੰਡਰ ਕਲਰ ਹੈ। ਠੀਕ ਹੈ ਜੀ, ਇਹ ਲਾਈਟ ਪਰਪਲ ਹੈ। ਇਹ ਗ੍ਰੇ ਕਲਰ ਆ ਗਿਆ ਜੀ, ਇਹ ਆਊਗਾ ਜੀ ਗ੍ਰੇ ਕਲਰ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਦੇ ਉੱਪਰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।